ਤੁਮ ਸਾਚ ਧਿਆਵੋ ਮੁਗਧ ਮਣਾ, ਤੁਮ ਸਾਚ ਧਿਆਵੋ ਮੁਗਧ ਮਣਾ, ਤਾਂ ਸੁਖ ਪਾਵੋ ਮੇਰੇ ਮਣਾ, ਤਾਂ ਸੁਖ ਪਾਵੋ ਮੇਰੇ ਮਣਾ। ਸਾਚ ਧਿਆਵੋ ਮੁਗਧ ਮਣਾ, ਤਾਂ ਸੁਖ ਪਾਵੋ ਮੇਰੇ ਮਣਾ। ਤੁਮ ਸਾਚ ਧਿਆਵੋ ਮੁਗਧ ਮਣਾ। ਵਾਹਿਗੁਰੂ। ਜਿਨੀ ਨਾਮ ਵਿਸਾਰਿਆ, ਸੇ ਕਿਤ ਆਏ ਸੰਸਾਰ। ਆਗੈ ਪਾਛੈ ਸੁਖ ਨਹੀਂ, ਗਾਡੇ ਲਾਦੇ ਛਾਰ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਤੀਸਰੀ ਅਸ਼ਟਪਦੀ ਦੇ ਸ਼ਬਦ ਵਿਚਾਰ ਹੋ ਰਹੀ ਹੈ। ਆਓ ਅੱਜ ਇਸ ਦੇ ਤਿੰਨ ਪਦਿਆਂ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1010 ਅੰਗ ਉੱਤੇ ਸੁਸ਼ੋਭਤ ਹਨ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਨੀ ਨਾਮ ਵਿਸਾਰਿਆ, ਸੇ ਕਿਤ ਆਏ ਸੰਸਾਰ। ਜਿਨ੍ਹਾਂ ਨੇ ਉਸ ਵਾਹਿਗੁਰੂ ਦਾ ਨਾਮ ਵਿਸਾਰ ਦਿੱਤਾ ਹੈ, ਜੋ ਨਾਮ ਨੂੰ ਭੁੱਲ ਗਏ ਹਨ, ਉਸ ਵਾਹਿਗੁਰੂ ਨੂੰ ਭੁੱਲ ਗਏ ਹਨ, ਸੇ ਕਿਤ ਆਏ ਸੰਸਾਰ, ਉਹ ਕਾਹਦੇ ਲਈ ਸੰਸਾਰ ਦੇ ਵਿੱਚ ਆਏ? ਅਰਥਾਤ ਉਹਨਾਂ ਦਾ ਇਸ ਸੰਸਾਰ ਦੇ ਵਿੱਚ ਆਉਣਾ ਨਿਹਫਲ ਹੈ। ਉਹਨਾਂ ਨੇ ਇਸ ਸੰਸਾਰ ਦੇ ਵਿੱਚ ਆ ਕੇ ਕੁਛ ਨਹੀਂ ਖੱਟਿਆ, ਕਿਉਂਕਿ ਆਏ ਤਾਂ ਸੀ ਇਸ ਸੰਸਾਰ ਦੇ ਵਿੱਚ ਲਾਹਾ ਲੈਣ ਲਈ, ਉਸ ਵਾਹਿਗੁਰੂ ਦਾ ਨਾਮ ਦਾ ਲਾਹਾ ਲੈਣ ਲਈ, ਪਰ ਇਹ ਹੋਰ ਕੰਮਾਂ ਦੇ ਵਿੱਚ ਲੱਗੇ ਰਹੇ। ਇਸ ਕਰਕੇ ਇਸ ਸੰਸਾਰ ਦੇ ਵਿੱਚ ਆਉਣਾ ਇਸ ਜੀਵ ਦਾ ਨਿਫਲ ਹੋ ਗਿਆ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਪ੍ਰਾਣੀ, ਤੂੰ ਤਾਂ ਇੱਥੇ ਸੰਸਾਰ ਦੇ ਵਿੱਚ ਲਾਹਾ ਲੈਣ ਲਈ ਆਇਆ ਸੀ, ਉਸ ਵਾਹਿਗੁਰੂ ਦਾ ਨਾਮ ਜਪ ਕੇ ਲਾਹਾ ਲੈਣ ਆਇਆ ਸੀ, ਪਰ ਤੂੰ ਹੋਰ ਹੀ ਕੁਫੱਕੜੇ ਭੈੜੇ ਭੈੜੇ ਕੰਮਾਂ ਦੇ ਵਿੱਚ ਲੱਗਾ ਰਿਹਾ, ਤੂੰ ਕੁਛ ਵੀ ਨਹੀਂ ਖੱਟਿਆ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਨੀ ਨਾਮ ਵਿਸਾਰਿਆ ਸੇ ਕਿਤ ਆਏ ਸੰਸਾਰ, ਆਗੈ ਪਾਛੈ ਸੁਖ ਨਹੀਂ, ਗਾਡੇ ਲਾਧੇ ਛਾਰ। ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ, ਉਹਨਾਂ ਨੂੰ ਆਗੇ ਪਾਛੈ ਸੁਖ ਨਹੀਂ। ਆਗੈ ਪਾਛੈ, ਆਗੈ ਪਰਲੋਕ ਦੇ ਵਿੱਚ, ਪਾਛੈ ਇਸ ਲੋਕ ਦੇ ਵਿੱਚ, ਉਹਨਾਂ ਨੂੰ ਨਾ ਤਾਂ ਪਰਲੋਕ ਦੇ ਵਿੱਚ ਸੁੱਖ ਮਿਲਣਾ ਹੈ ਤੇ ਨਾ ਹੀ ਇਸ ਲੋਕ ਦੇ ਵਿੱਚ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ, ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ ਹੈ। ਕਿਉਂਕਿ ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ, ਉਸ ਲਈ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਨੀ ਨਾਮ ਵਿਸਾਰਿਆ ਸੇ ਹੋਤ ਦੇਖੇ ਖੇਹ। ਜਿਨੀ ਨਾਮ ਵਿਸਾਰਿਆ ਸੇ ਹੋਤ ਦੇਖੇ ਖੇਹ। ਪੁੱਤਰ ਮਿੱਤਰ ਬਿਲਾਸ ਬਨਤਾ ਟੂਟਤੇ ਇਹ ਨੇਹ।
ਇਹ ਸਾਰੇ ਜੋ ਪੁੱਤਰ, ਮਿੱਤਰਾਂ, ਇਸਤਰੀ ਦੇ ਵਿਲਾਸ ਜੋ ਸਨ, ਇਹ ਸਾਰੇ ਹੀ ਖਤਮ ਹੋ ਜਾਂਦੇ ਹਨ। ਉਹ ਵਾਹਿਗੁਰੂ ਦਾ ਨਾਮ ਤੋਂ ਬਿਨਾਂ, ਉਸ ਵਾਹਿਗੁਰੂ ਦੇ ਨਾਮ ਜਪੇ ਤੋਂ ਬਿਨਾਂ ਇਸ ਸੰਸਾਰ ਦੇ ਵਿੱਚ ਸੁਆਹ ਦੀ ਨਿਆਈਂ ਹਨ, ਖੇਹ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਅਰਥਾਤ ਉਹਨਾਂ ਨੂੰ ਕੁਛ ਵੀ ਪ੍ਰਾਪਤੀ ਨਹੀਂ ਹੁੰਦੀ। ਤੋ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਆਗੈ ਪਾਛੈ ਸੁਖ ਨਹੀਂ, ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ ਉਹਨਾਂ ਨੂੰ ਨਾ ਤਾਂ ਇਸ ਲੋਕ ਦੇ ਵਿੱਚ ਹੀ ਸੁੱਖ ਮਿਲਦਾ ਹੈ ਤੇ ਨਾ ਹੀ ਪਰਲੋਕ ਦੇ ਵਿੱਚ। ਗਾਡੇ ਲਾਦੇ ਛਾਰ, ਛਾਰ ਸੁਆਹ, ਗਾਡੇ ਗੱਡੇ ਲਾਦੇ ਲੱਦੇ ਹੋਏ, ਉਹ ਮਾਨੋ ਸੁਆਹ ਨਾਲ ਗੱਡੇ ਲੱਦੇ ਹੋਏ ਗੱਡੇ ਦੀ ਤਰ੍ਹਾਂ ਹਨ। ਜਿਸ ਤਰ੍ਹਾਂ ਸੁਆਹ ਦੇ ਨਾਲ ਗੱਡਾ ਲੱਦਿਆ ਹੋਵੇ, ਉਹ ਇਸੇ ਤਰ੍ਹਾਂ ਇਹੋ ਜਿਹੇ ਜੋ ਜੀਵ ਹਨ ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ ਹੈ, ਉਹ ਫਿਰ ਗਾਡੇ ਲਾਦੇ ਛਾਰ, ਸੁਆਹ ਨਾਲ ਲੱਦੇ ਹੋਏ ਗੱਡੇ ਹਨ। ਅਰਥਾਤ ਉਹਨਾਂ ਦਾ ਜੀਵਨ ਜੋ ਹੈ ਉਹ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ। ਉਹ ਵਾਹਿਗੁਰੂ ਦੇ ਨਾਲ ਨਹੀਂ ਜੁੜਦੇ, ਇਸ ਕਰਕੇ ਉਹਨਾਂ ਦਾ ਜੀਵਨ ਜੋ ਹੈ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ। ਤਾਂ ਸਤਿਗੁਰੂ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਗਾਡੇ ਲਾਦੇ ਛਾਰ, ਮਾਨੋ ਕਿ ਉਹ ਸੁਆਹ ਦੇ ਗੱਡੇ ਹੀ ਲੱਦੇ ਹੋਏ ਹਨ। ਵਿਛੋੜਿਆਂ ਮੇਲਾ ਨਹੀਂ, ਦੁੱਖ ਘਣੋ ਜਮ ਦੁਆਰ। ਉਹ ਜੋ ਨਾਮ ਤੋਂ ਵਿਛੜੇ ਹੋਏ ਹਨ, ਜੋ ਉਸ ਪਰਮਾਤਮਾ ਤੋਂ ਵਿਛੜੇ ਹੋਏ ਹਨ, ਉਹਨਾਂ ਦਾ ਫਿਰ ਉਸ ਵਾਹਿਗੁਰੂ ਦੇ ਨਾਲ ਮੇਲਾ ਵੀ ਨਹੀਂ ਹੁੰਦਾ, ਕਿਉਂਕਿ ਨਾਮ ਹੀ ਉਹਨਾਂ ਨੇ ਵਿਸਾਰ ਦਿੱਤਾ। ਨਾਮ ਨੇ ਹੀ, ਸਿਮਰਨ ਨੇ ਹੀ ਉਸ ਵਾਹਿਗੁਰੂ ਦੇ ਨਾਲ ਮੇਲਾ ਕਰਾਉਣਾ ਸੀ। ਮਿਲਾਪ ਹੋਣਾ ਹੀ ਸਿਮਰਨ ਦੇ ਨਾਲ ਹੈ, ਉਸ ਵਾਹਿਗੁਰੂ ਦੀ ਯਾਦ ਦੇ ਨਾਲ, ਉਸ ਵਾਹਿਗੁਰੂ ਦੇ ਗੁਣ ਗਾ ਕੇ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੋ ਸਕਦਾ ਹੈ। ਪਰ ਉਹਨਾਂ ਨੇ ਜੋ ਵਿਛੜੇ ਹੋਏ ਹਨ, ਉਹਨਾਂ ਨੇ ਨਾਮ ਨੂੰ ਹੀ ਵਿਸਾਰ ਦਿੱਤਾ, ਇਸ ਕਰਕੇ ਉਹ ਵਿਛੜੇ ਹੋਏ ਹਨ। ਨਾਮ ਨੂੰ ਵਿਸਾਰਨ ਕਰਕੇ ਉਹਨਾਂ ਦਾ ਉਸ ਵਾਹਿਗੁਰੂ ਦੇ ਨਾਲ ਮਿਲਾਪ ਨਹੀਂ ਹੋ ਸਕਦਾ। ਵਿਛੋੜਿਆਂ ਮੇਲਾ ਨਹੀਂ, ਦੁੱਖ ਘਣੋ ਜਮ ਦੁਆਰ। ਘਣੋ ਬਹੁਤ ਜ਼ਿਆਦਾ, ਉਹਨਾਂ ਨੂੰ ਫਿਰ ਜਮਾਂ ਦੇ ਦੁਆਰ ਦੇ ਉੱਤੇ ਬਹੁਤ ਜ਼ਿਆਦਾ ਦੁੱਖ ਸਹਿਣੇ ਪੈਂਦੇ ਹਨ, ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ ਹੈ। ਅੱਗੇ ਕਿਆ ਜਾਣਾ ਨਾਹਿ ਮੈਂ, ਭੂਲੇ ਤੂੰ ਸਮਝਾਏ।
ਕਿਉਂਕਿ ਨਾਮ ਨੂੰ ਵਿਸਾਰ ਕੇ ਅੱਗੇ ਕਿਆ, ਅੱਗੇ ਇਸ ਜੀਵਨ ਸਫ਼ਰ ਦੇ ਵਿੱਚ ਮੇਰੇ ਨਾਲ ਅੱਗੇ ਕੀ ਵਾਪਰਨਾ ਹੈ, ਮੈਂ ਕੀ ਜਾਣਦਾ ਹਾਂ। ਅੱਗੇ ਕਿਆ ਜਾਣਾ ਨਾਹਿ ਮੈਂ, ਭੂਲੇ ਤੂੰ ਸਮਝਾਏ। ਵਾਹਿਗੁਰੂ ਆਪ ਹੀ ਕਿਰਪਾ ਕਰੋ, ਆਪ ਹੀ ਭੁੱਲੇ ਨੂੰ ਸਮਝਾ ਦਿਓ, ਆਪ ਹੀ ਭੁੱਲੇ ਨੂੰ ਮਾਰਗ ਤੇ ਪਾ ਦਿਓ। ਭੂਲੇ ਮਾਰਗ ਜੋ ਦੱਸੇ, ਤਿਸ ਕੈ ਲਾਗੋਂ ਪਾਏ। ਭੁੱਲੇ ਹੋਏ ਨੂੰ ਜੋ ਮਾਰਗ ਦੱਸਦਾ ਹੈ, ਮੈਂ ਉਸ ਦੇ ਚਰਨੀਂ ਲੱਗਦਾ ਹਾਂ। ਜਿਹੜਾ ਭੁੱਲੇ ਹੋਏ ਨੂੰ ਅਸਲੀ ਮਾਰਗ ਸਹੀ ਰਸਤੇ ਉੱਤੇ ਪਾ ਦਿੰਦਾ ਹੈ, ਮੈਂ ਉਸ ਦੇ ਚਰਨਾਂ ਦੇ ਉੱਤੇ ਲੱਗਦਾ ਹਾਂ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨਾ ਜਾਏ। ਗੁਰੂ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ ਹੈ ਜੋ ਕਿ ਸਹੀ ਰਸਤੇ ਤੇ ਪਾ ਸਕੇ। ਗੁਰੂ ਹੀ ਹੈ ਜੋ ਭੁੱਲੇ ਹੋਏ ਨੂੰ ਮਾਰਗ ਤੇ ਪਾਉਂਦਾ ਹੈ। ਉਹੀ ਇਹ ਦਾਤਾ ਹੈ, ਉਹੀ ਇਹ ਬਖਸ਼ਿਸ਼ ਕਰ ਸਕਦਾ ਹੈ, ਜੋ ਸਹੀ ਰਸਤੇ ਨੂੰ ਦੱਸ ਸਕਦਾ ਹੈ, ਜੋ ਸਹੀ ਰਸਤੇ ਤੇ ਪਾ ਸਕਦਾ ਹੈ। ਗੁਰ ਬਿਨ ਦਾਤਾ ਕੋ ਨਹੀਂ, ਉਸ ਤੋਂ ਬਿਨਾਂ ਹੋਰ ਕੋਈ ਦਾਤਾ ਹੈ ਹੀ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਵੱਡੇ ਭਾਗਾਂ ਨਾਲ ਐਸੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਜਿਹੜਾ ਕਿ ਭੁੱਲੇ ਹੋਏ ਮਾਰਗ ਤੋਂ ਸਹੀ ਰਸਤੇ ਤੇ ਪਾ ਦਿੰਦਾ। ਇਹੋ ਜਿਹੇ ਵੱਡੇ ਭਾਗਾਂ ਨਾਲ ਗੁਰੂ ਮਿਲਦਾ ਹੈ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰ ਬਿਨ ਦਾਤਾ ਕੋ ਨਹੀਂ, ਗੁਰੂ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ ਹੈ ਜੋ ਭੁੱਲੇ ਮਾਰਗ ਤੋਂ ਸਹੀ ਰਸਤੇ ਤੇ ਪਾ ਸਕਦਾ ਹੋਵੇ, ਉਹੀ ਇਹ ਦਾਤ ਬਖਸ਼ਦਾ ਹੈ। ਕੀਮਤ ਕਹਿਣ ਨਾ ਜਾਏ, ਅਤੇ ਇਸ ਦਾਤ ਦੀ ਕੋਈ ਕੀਮਤ ਨਹੀਂ ਕਹੀ ਜਾ ਸਕਦੀ। ਇਹ ਇਤਨੀ ਵੱਡੀ ਦਾਤ ਹੈ ਜੋ ਗੁਰੂ ਬਖਸ਼ਿਸ਼ ਕਰਦਾ ਹੈ, ਕਿਉਂਕਿ ਉਸ ਦੀ ਬਖਸ਼ਿਸ਼ ਦੇ ਨਾਲ ਸਹੀ ਰਸਤੇ ਦੀ ਪ੍ਰਾਪਤੀ ਹੁੰਦੀ ਹੈ। ਇਸ ਦੀ ਕੋਈ ਕੀਮਤ ਨਹੀਂ ਹੈ। ਕੋਈ ਪੈਸਾ ਦੇ ਕੇ ਕੋਈ ਇਹੋ ਜਿਹਾ ਰਸਤਾ ਜੋ ਹੈ ਉਸ ਰਸਤੇ ਦੇ ਉੱਤੇ ਨਹੀਂ ਚੱਲ ਸਕਦਾ, ਇਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ, ਜਿਸ ਤੇ ਉਹ ਬਖਸ਼ਿਸ਼ ਕਰਦਾ ਹੈ ਉਸ ਨੂੰ ਫਿਰ ਭੁੱਲੇ ਹੋਏ ਨੂੰ ਠੀਕ ਰਸਤੇ ਉੱਤੇ, ਸਹੀ ਰਸਤੇ ਉੱਤੇ ਪਾ ਦਿੰਦਾ ਹੈ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਸਾਚ ਸੱਚਾ ਜੋ ਸਦਾ ਰਹਿਣ ਵਾਲਾ ਵਾਹਿਗੁਰੂ ਹੈ, ਉਸ ਵਾਹਿਗੁਰੂ ਦਾ ਸਿਮਰਨ ਜੋ ਹੈ ਸਾਚ, ਪਠਾਇਓ, ਪਠਾਇਓ ਭੇਜਣਾ, ਲੇਖ, ਲੇਖ ਪੱਤਰ, ਚਿੱਠੀ, ਖਤ। ਸਾਚ ਮੈਂ ਤਾਂ ਉਸ ਵਾਹਿਗੁਰੂ ਦੀ ਕਿਰਪਾ ਨਾਲ ਗੁਰੂ ਦੀ ਸ਼ਰਨ ਆ ਕੇ ਸਾਚ ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਲੱਗੀ ਹੋਈ ਹਾਂ। ਮੈਂ ਤਾਂ ਉਸ ਵਾਹਿਗੁਰੂ ਦਾ ਸਿਮਰਨ ਹੀ ਕਰਦੀ ਹਾਂ। ਸਾਚ ਪਠਾਇਓ ਲੇਖ, ਪਠਾਇਓ ਭੇਜਿਆ, ਅਤੇ ਮੈਂ ਸਿਮਰਨ ਰੂਪ ਚਿੱਠੀ ਉਸ ਵਾਹਿਗੁਰੂ ਦੇ ਵੱਲ ਭੇਜਦੀ ਹਾਂ, ਕਿਉਂਕਿ ਇਸ ਸਿਮਰਨ ਦੇ ਨਾਲ ਹੀ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੋ ਸਕਦਾ ਹੈ। ਇਸ ਕਰਕੇ ਮੈਂ ਸਿਮਰਨ ਰੂਪ ਚਿੱਠੀ ਹੀ ਉਸ ਵਾਹਿਗੁਰੂ ਦੇ ਵੱਲ ਭੇਜਦੀ ਹਾਂ। ਸਾਜਣ ਦੇਖਾਂ ਤਾਂ ਗਲ ਮਿਲਾਂ, ਇਸ ਸਿਮਰਨ ਦੀ ਬਰਕਤ ਦੇ ਨਾਲ ਜੇ ਮੈਨੂੰ ਉਸ ਵਾਹਿਗੁਰੂ ਪ੍ਰਭੂ ਪ੍ਰੀਤਮ ਦੇ ਦਰਸ਼ਨ ਹੋ ਜਾਣ ਤਾਂ ਮੈਂ ਫਿਰ ਉਸ ਦੇ ਗਲ ਦੇ ਨਾਲ ਲੱਗ ਜਾਵਾਂ। ਉਹ ਵਾਹਿਗੁਰੂ ਦੇ ਦਰਸ਼ਨ ਪ੍ਰਾਪਤ ਹੋਣੇ ਹਨ ਸਿਮਰਨ ਦੇ ਨਾਲ। ਜੋ ਸਿਮਰਨ ਰੂਪੀ ਚਿੱਠੀ ਉਸ ਦੇ ਕੋਲ ਜਾਂਦੀ ਹੈ, ਫਿਰ ਉਹ ਵਾਹਿਗੁਰੂ ਆਪਣੇ ਦਰਸ਼ਨ ਦਿੰਦਾ ਹੈ। ਅਤੇ ਜੇਕਰ ਉਹ ਵਾਹਿਗੁਰੂ ਇਸ ਸਿਮਰਨ ਦੀ ਬਰਕਤ ਦੇ ਨਾਲ ਮੈਨੂੰ ਦਰਸ਼ਨ ਦੇ ਦੇਵੇ, ਸਾਜਣ ਦੇਖਾਂ ਤਾਂ ਗਲ ਮਿਲਾਂ, ਤਾਂ ਮੈਂ ਉਸ ਪ੍ਰਭੂ ਪ੍ਰੀਤਮ ਦੇ ਗਲ ਦੇ ਨਾਲ ਲੱਗ ਜਾਵਾਂ। ਪਰ ਉਸ ਦਾ ਦਰਸ਼ਨ ਹੋਣਾ ਹੈ ਸਿਮਰਨ ਦੇ ਨਾਲ। ਸਿਮਰਨ ਹੀ ਸਭ ਤੋਂ ਉੱਤੇ ਹੈ। ਸਿਮਰਨ ਦੇ ਨਾਲ ਉਸ ਵਾਹਿਗੁਰੂ ਦੇ ਦਰਸ਼ਨ ਦੀ ਪ੍ਰਾਪਤੀ ਹੁੰਦੀ ਹੈ। ਮੁਖ ਧਮਾਣੇ ਧਨ ਖੜੀ, ਗੁਰਮੁਖ ਆਖੀਂ ਦੇਖ।
ਮੁਖ ਧੁਮਾਣੇ, ਪ੍ਰਭੂ ਦੇ ਸਿਮਰਨ ਤੋਂ ਬਿਨਾਂ ਮੁਖ ਧੁਮਾਣੇ, ਮੁਖ ਨੀਵਾਂ ਕਰਕੇ, ਨਿੰਮੋ ਝੂਣੀ ਹੋ ਕੇ, ਮੁਖ ਧਿਮਾਣੈ ਧਨ ਖੜੀ। ਪ੍ਰਭੂ ਤੋਂ ਖੁੰਝੀ ਹੋਈ ਜੀਵ ਇਸਤਰੀ ਆਪਣਾ ਮੂੰਹ ਨੀਵਾਂ ਕਰਕੇ ਨਿੰਮੋ ਝੂਣੀ ਹੋ ਕੇ ਖੜੀ ਹੈ। ਗੁਰਮੁਖ ਆਖੀਂ ਦੇਖ, ਹੇ ਜੀਵ ਇਸਤਰੀ, ਤੂੰ ਪ੍ਰਭੂ ਦੇ ਨਾਮ ਤੋਂ ਖੁੰਝ ਕੇ ਨਿੰਮੋ ਝੂਣੀ ਹੋਈ ਹੋਈ ਹੈ, ਪਰ ਜੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇਂ, ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਆਖੀਂ ਦੇਖ, ਇਹਨਾਂ ਅੱਖਾਂ ਦੇ ਰਾਹੀਂ ਉਸ ਵਾਹਿਗੁਰੂ ਦੇ ਤੂੰ ਦਰਸ਼ਨ ਕਰ ਸਕਦੀ ਹੈ। ਜੇਕਰ ਤੂੰ ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜੇ, ਫਿਰ ਤੂੰ ਉਸ ਵਾਹਿਗੁਰੂ ਦਾ ਦਰਸ਼ਨ ਇਹਨਾਂ ਅੱਖਾਂ ਦੇ ਨਾਲ ਹੀ ਕਰ ਸਕਦੀ ਹੈ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਿਸ਼ੇਖ। ਹੇ ਵਾਹਿਗੁਰੂ ਜੀਓ, ਤੁਧ ਭਾਵੈ ਤੂੰ ਮਨ ਵਸੈ, ਜਦੋਂ ਤੈਨੂੰ ਭਾਉਂਦਾ ਹੈ, ਜੇ ਤੈਨੂੰ ਭਾਵੈ ਤਾਂ ਤੂੰ ਮਨ ਦੇ ਵਿੱਚ ਸਾਡੇ ਜੀਵਾਂ ਦੇ ਅੰਦਰ ਤੂੰ ਪ੍ਰਗਟ ਹੋ ਸਕਦਾ ਹੈ। ਤਾਂ ਤੇਰੇ ਭਾਉਣ ਦੇ ਨਾਲ ਹੀ ਹੈ, ਜੇ ਤੈਨੂੰ ਭਾਉਂਦਾ ਹੈ ਤਾਂ ਹੀ ਤੂੰ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਹੈ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਿਸ਼ੇਖ। ਅਤੇ ਇਹ ਤੇਰੇ ਮਿਹਰ ਦੀ ਨਜ਼ਰ ਹੀ ਹੈ ਅਤੇ ਇਹ ਤੇਰੀ ਬਖਸ਼ਿਸ਼ ਦੇ ਨਾਲ ਹੀ ਵਿਸ਼ੇਖ ਵਡਿਆਈ, ਇਹ ਦਰਸ਼ਨ ਦੀ ਵਡਿਆਈ ਜੋ ਹੈ, ਇਹ ਤੇਰੀ ਮਿਹਰ ਦੀ ਨਜ਼ਰ ਦੇ ਨਾਲ ਅਤੇ ਤੇਰੀ ਕਰਮ ਬਖਸ਼ਿਸ਼ ਦੇ ਨਾਲ ਹੀ ਇਹ ਦਰਸ਼ਨ ਦੀ ਵਡਿਆਈ ਮਿਲ ਸਕਦੀ ਹੈ। ਜੇਕਰ ਤੈਨੂੰ ਭਾਵੈ, ਫਿਰ ਤੂੰ ਅੰਦਰ ਆ ਕੇ ਪ੍ਰਗਟ ਹੋ ਜਾਂਦਾ ਹੈ, ਤੂੰ ਮਨ ਵਿੱਚ ਵਸ ਜਾਂਦਾ ਹੈ। ਅਤੇ ਜੇ ਤੈਨੂੰ ਭਾਵੇ, ਤੂੰ ਆਪਣੇ ਦਰਸ਼ਨ ਦੀ ਵਡਿਆਈ ਬਖਸ਼ ਦਿੰਦਾ ਹੈ, ਤੂੰ ਅਰਥਾਤ ਇਸ ਜੀਵ ਨੂੰ ਆਪਣੇ ਦਰਸ਼ਨ ਦੇ ਦਿੰਦਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ ਇਹ ਸਾਡੇ ਹਿਰਦੇ ਵਿੱਚ ਵਸਣ। ਸਭ ਤੋਂ ਉੱਪਰ ਸਤਿਗੁਰੂ ਜੀ ਨਾਮ ਦੀ ਹੀ ਵਡਿਆਈ ਦੱਸਦੇ ਹਨ ਕਿ ਨਾਮ ਦੇ ਨਾਲ ਹੀ ਸਭ ਕੁਝ ਦੀ ਪ੍ਰਾਪਤੀ ਹੋਣੀ ਹੈ। ਉਸ ਵਾਹਿਗੁਰੂ ਦੇ ਨਾਲ ਜੋ ਮਿਲਾਪ ਹੋਣਾ ਹੈ, ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਹੀ ਮਿਲਾਪ ਹੋਣਾ ਹੈ। ਉਸ ਵਾਹਿਗੁਰੂ ਦੇ ਗੁਣ ਗਾ ਕੇ, ਗੁਣ ਗਾਣੇ ਵੀ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਹਨ।
ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੀ ਉਸਤਤ ਕਰਨੀ ਹੈ, ਕੀਰਤੀ ਕਰਨੀ ਹੈ, ਕਿਉਂਕਿ ਇਹ ਬਾਣੀ ਸਾਰੀ ਉਸ ਵਾਹਿਗੁਰੂ ਦੀ ਉਸਤਤ ਹੀ ਕਰਦੀ ਹੈ, ਉਸ ਵਾਹਿਗੁਰੂ ਦੇ ਗੁਣ ਗਾਉਂਦੀ ਹੈ। ਇਸ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਣੇ ਹੈ ਸਿਮਰਨ। ਸਿਮਰਨ ਦੇ ਨਾਲ ਜੁੜ ਕੇ ਹੀ ਉਸ ਵਾਹਿਗੁਰੂ ਦੇ ਦਰਸ਼ਨਾਂ ਦੀ ਪ੍ਰਾਪਤੀ ਹੁੰਦੀ ਹੈ। ਉਸ ਵਾਹਿਗੁਰੂ ਦੇ ਦਰਸ਼ਨ ਅਰਥਾਤ ਉਸ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ। ਉਸ ਵਾਹਿਗੁਰੂ ਦੀ ਸੋਝੀ ਆਉਂਦੀ ਹੈ, ਉਸ ਵਾਹਿਗੁਰੂ ਦੇ ਨਾਲ ਸਾਡਾ ਜੋੜ ਜੁੜਦਾ ਹੈ ਸਿਮਰਨ ਦੀ ਬਰਕਤ ਦੇ ਨਾਲ। ਸਤਿਗੁਰੂ ਕਿਰਪਾ ਕਰਨ, ਨਾਮ ਦੀ ਬਖਸ਼ਿਸ਼ ਕਰਨ, ਸਾਨੂੰ ਆਪਣੇ ਸਿਮਰਨ ਦੇ ਨਾਲ ਜੋੜਨ, ਤਾਂ ਜੋ ਇਹ ਸਾਡਾ ਜੋ ਜਨਮ ਹੈ ਸੁਹੇਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।